Punjabi Cook Spot ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਹਰੇ ਧਨੀਏ ਤੇ ਪੁਦੀਨੇ ਦੀ ਚਟਨੀ, ਜਿਸ ਨੂੰ ਆਪਾਂ ਦੋ ਤਰੀਕਿਆਂ ਨਾਲ ਬਣਾਵਾਂਗੇ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਆਓ ਰੈਸਪੀ ਸ਼ੁਰੂ ਕਰਦੇ ਹਾਂ। ਚਟਨੀ ਲਈ ਸਭ ਤੋਂ ਪਹਿਲਾਂ ਮੈਂ ਮਿਕਸੀ ਜਾਰ ਵਿੱਚ ਇੱਕ ਕੱਪ ਧਨੀਏ ਦਾ ਲੈ ਲਿੱਤਾ ਹੈ। ਇਸ ਨੂੰ ਮੈਂ ਡੰਡਿਆਂ ਸਮੇਤ ਹੀ ਲਿੱਤਾ ਹੈ। ਇਸ ਨੂੰ ਮੈਂ ਧੋ ਕੇ ਲੈ ਲਿਆ ਹੈ ਤੇ ਅੱਧਾ ਕੱਪ ਮੈਂ ਇੱਥੇ ਪੁਦੀਨੇ ਦੇ ਪੱਤਿਆਂ ਦਾ ਐਡ ਕਰ ਰਹੀ ਹਾਂ। ਇਹਨਾਂ ਨੂੰ ਆਪਾਂ ਡੰਡੀ ਤੋਂ ਅਲੱਗ ਕਰ ਲਿਆ ਹੈ ਤੇ ਧੋ ਲਿਆ ਹੈ। ਇੱਥੇ ਮੈਂ ਹੁਣ ਦੋ ਤੋਂ ਤਿੰਨ ਹਰੀਆਂ ਮਿਰਚਾਂ, ਸੱਤ ਤੋਂ ਅੱਠ ਕਲੀਆਂ ਲਸਣ ਦੀਆਂ ਤੇ ਇੱਕ ਰਫਲੀ ਚੌਪ ਪਿਆਜ਼ ਨੂੰ ਵੀ ਐਡ ਕਰ ਦਿੱਤਾ ਹੈ। ਵਾਰੀ-ਵਾਰੀ ਸਿਰ ਆਪਾਂ ਸਾਰੀ ਚੀਜ਼ਾਂ ਨੂੰ ਐਡ ਕਰ ਦਿੰਦੇ ਹਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਐਡ ਕਰਨ ਤੋਂ ਬਾਅਦ ਹੁਣ ਆਪਾਂ ਟਮਾਟਰਾਂ ਨੂੰ ਵੀ ਐਡ ਕਰ ਲੈਂਦੇ ਹਾਂ। ਇੱਥੇ ਮੈਂ ਇੱਕ ਮੀਡੀਅਮ ਸਾਈਜ਼ ਦੇ ਟਮਾਟਰ ਨੂੰ ਰਫਲੀ ਚੌਪ ਕਰਕੇ ਐਡ ਕਰ ਦਿੱਤਾ ਹੈ। ਇਸ ਤੋਂ ਬਾਅਦ ਹੁਣ ਆਪਾਂ ਮਸਾਲਿਆਂ ਨੂੰ ਐਡ ਕਰ ਲੈਂਦੇ ਹਾਂ। ਇੱਕ ਚਮਚ ਇੱਥੇ ਮੈਂ ਜੀਰੇ ਦਾ ਲੈ ਲਿੱਤਾ ਹੈ। ਚਮਚ ਦਾ ਚੌਥਾ ਹਿੱਸਾ ਆਪਾਂ ਇੱਥੇ ਸਾਦਾ ਨਮਕ ਲੈ ਲੈਣਾ ਹੈ ਤੇ ਚਮਚ ਦਾ ਚੌਥਾ ਹਿੱਸਾ ਆਪਾਂ ਇੱਥੇ ਕਾਲਾ ਨਮਕ ਤੇ ਚਾਟ ਮਸਾਲੇ ਨੂੰ ਵੀ ਆਪਾਂ ਚਮਚ ਦਾ ਚੌਥੇ ਹਿੱਸਾ ਇੱਥੇ ਐਡ ਕਰ ਦੇਣਾ ਹੈ। ਇੱਕ ਚਮਚ ਇੱਥੇ ਮੈਂ ਚੀਨੀ ਦਾ ਐਡ ਕਰ ਰਹੀ ਹਾਂ। ਇਸ ਦੇ ਨਾਲ ਸਾਡੀ ਚਟਨੀ ਖੱਟੀ ਮਿੱਠੀ ਬਣ ਕੇ ਤਿਆਰ ਹੋਏਗੀ। ਹੁਣ ਆਪਾਂ ਇੱਕ ਨਿੰਬੂ ਦਾ ਰਸ ਵੀ ਇੱਥੇ ਐਡ ਕਰ ਦੇਣਾ ਹੈ। ਹੁਣ ਆਪਣੇ ਸਾਰੇ ਇੰਗਰੀਡੀਐਂਟਸ ਪੈ ਚੁੱਕੇ ਹਨ ਤੇ ਆਪਾਂ ਹੁਣ ਲਿਡ ਲਗਾ ਕੇ ਇਸ ਨੂੰ ਗ੍ਰਾਈਂਡ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ, ਹੁਣ ਸਾਡੀ ਚਟਨੀ ਗ੍ਰਾਈਂਡ ਹੋ ਕੇ ਤਿਆਰ ਹੋ ਚੁੱਕੀ ਹੈ। ਇਸ ਨੂੰ ਆਪਾਂ ਸਰਵ ਕਰ ਲੈਂਦੇ ਹਾਂ। ਹੁਣ ਬਾਕੀ ਲੱਗਦੀ ਚਟਨੀ ਵਿੱਚ ਵੀ ਮੈਂ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਇਸ ਦੇ ਵਿੱਚ ਪਾ ਦਿੱਤਾ ਹੈ ਤੇ ਹੁਣ ਆਪਾਂ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ, ਖੱਟੀ ਮਿੱਠੀ ਸਾਡੀ ਹਰੇ ਪੁਦੀਨੇ ਤੇ ਧਨੀਏ ਦੀ ਚਟਨੀ ਬਣ ਕੇ ਤਿਆਰ ਹੋ ਚੁੱਕੀ ਹੈ। ਇਸ ਚਟਨੀ ਨੂੰ ਸਾਨੂੰ ਗਰਮੀਆਂ ਵਿੱਚ ਜ਼ਰੂਰ ਖਾਣਾ ਚਾਹੀਦਾ ਹੈ। ਇਹ ਸਾਡੇ ਡਾਈਜੈਸ਼ਨ ਨੂੰ ਬਹੁਤ ਵਧੀਆ ਕਰਦੀਆਂ ਹਨ। ਹੁਣ ਇਸੇ ਚਟਨੀ ਨੂੰ ਹੀ ਆਪਾਂ ਦੂਜੇ ਤਰੀਕੇ ਨਾਲ ਬਣਾ ਲੈਂਦੇ ਹਾਂ। ਗ੍ਰਾਈਂਡਰ ਜਾਰ ਵਿੱਚ ਮੈਂ ਇੱਕ ਕੱਪ ਧਨੀਏ ਨੂੰ ਡੰਡੀਆਂ ਸਮੇਤ ਧੋ ਕੇ ਲੈ ਲਿਆ ਹੈ। ਅੱਧਾ ਕੱਪ ਇੱਥੇ ਮੈਂ ਪੁਦੀਨੇ ਦੇ ਪੱਤਿਆਂ ਦਾ ਐਡ ਕਰ ਰਹੀ ਹਾਂ। ਇਸ ਤੋਂ ਬਾਅਦ ਆਪਾਂ ਸੱਤ ਤੋਂ ਅੱਠ ਕਲੀਆਂ ਲਸਣ ਦੀਆਂ ਐਡ ਕਰ ਲਈਆਂ ਹਨ ਤੇ ਦੋ ਹਰੀਆਂ ਮਿਰਚਾਂ ਨੂੰ ਵੀ ਐਡ ਕਰ ਲਿਆ ਹੈ। ਹੁਣ ਆਪਾਂ ਇੱਕ ਚਮਚ ਜੀਰੇ ਦਾ ਐਡ ਕਰ ਰਹੇ ਹਾਂ, ਚਮਚ ਦਾ ਚੌਥਾ ਹਿੱਸਾ ਹੀ ਕਾਲਾ ਨਮਕ ਤੇ ਚਮਚ ਦਾ ਚੌਥਾ ਹਿੱਸਾ ਹੀ ਸਾਦਾ ਨਮਕ, ਚਮਚ ਦਾ ਚੌਥਾ ਹਿੱਸਾ ਹੀ ਚਾਟ ਮਸਾਲਾ ਤੇ ਇੱਕ ਚਮਚ ਚੀਨੀ ਦਾ ਤੇ ਇੱਕ ਨਿੰਬੂ ਦਾ ਰਸ ਇੱਥੇ ਫਿਰ ਮੈਂ ਐਡ ਕਰ ਲਈ ਹਾਂ। ਚਟਨੀ ਦੇ ਇਸ ਮੈਥਡ ਵਿੱਚ ਆਪਾਂ ਪਿਆਜ਼ ਤੇ ਟਮਾਟਰਾਂ ਨੂੰ ਐਡ ਨਹੀਂ ਕੀਤਾ। ਹੁਣ ਆਪਣੇ ਸਾਰੇ ਇੰਗਰੀਡੀਐਂਟਸ ਮਿਕਸ ਹੋ ਚੁੱਕੇ ਹਨ ਤੇ ਆਪਾਂ ਲਿਡ ਲਗਾ ਕੇ ਇਸ ਨੂੰ ਗ੍ਰਾਈਂਡ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ, ਸਾਡੀ ਚਟਨੀ ਗ੍ਰਾਈਂਡ ਹੋ ਚੁੱਕੀ ਹੈ। ਇਸ ਨੂੰ ਆਪਾਂ ਹੁਣ ਬਾਉਲ ਵਿੱਚ ਟ੍ਰਾਂਸਫਰ ਕਰ ਲੈਂਦੇ ਹਾਂ। ਹੁਣ ਜਾਰ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਬਾਕੀ ਸਾਰੀ ਰਹਿੰਦੀ ਚਟਨੀ ਨੂੰ ਵੀ ਉਸ ਦੇ ਵਿੱਚ ਟ੍ਰਾਂਸਫਰ ਕਰ ਲਿਆ ਹੈ ਤੇ ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਪਹਿਲੇ ਵਾਲੇ ਤਰੀਕੇ ਵਿੱਚ ਆਪਾਂ ਪਿਆਜ਼ ਤੇ ਟਮਾਟਰ ਮਿਕਸੀ ਵਿੱਚ ਹੀ ਪਾ ਦਿੱਤੇ ਸੀ, ਪਰ ਇੱਥੇ ਮੈਂ ਪਿਆਜ਼ ਤੇ ਟਮਾਟਰ ਨੂੰ ਬਾਰੀਕ ਬਾਰੀਕ ਕੱਟ ਲਿਆ ਹੈ। ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਵੀ ਇੱਥੇ ਲੈ ਲਿਆ ਹੈ ਤੇ ਮੈਂ ਮੀਡੀਅਮ ਸਾਈਜ਼ ਦਾ ਇੱਕ ਟਮਾਟਰ ਨੂੰ ਵੀ ਬਾਰੀਕ ਬਾਰੀਕ ਕੱਟ ਕੇ ਹੁਣ ਚਟਨੀ ਵਿੱਚ ਆਪਾਂ ਐਡ ਕਰ ਲਵਾਂਗੇ। ਇਸ ਨਾਲ ਆਪਾਂ ਨੂੰ ਮੂੰਹ ਵਿੱਚ ਪਿਆਜ਼ ਤੇ ਟਮਾਟਰ ਦਾ ਕਰੰਚ ਆਏਗਾ। ਇਹ ਚਟਨੀ ਵੀ ਬਹੁਤ ਹੀ ਵਧੀਆ ਸਾਡੀ ਬਣ ਕੇ ਤਿਆਰ ਹੁੰਦੀ ਹੈ।
ਅਗਰ ਰੋਟੀ ਨਾਲ ਹਰੇ ਧਨੀਏ ਤੇ ਪੁਦੀਨੇ ਦੀ ਚਟਨੀ ਸਾਨੂੰ ਮਿਲ ਜਾਵੇ ਤਾਂ ਰੋਟੀ ਦਾ ਸਵਾਦ ਹੀ ਦੁੱਗਣਾ ਹੋ ਜਾਂਦਾ ਹੈ। ਲਓ ਜੀ, ਦੋਨੋਂ ਤਰ੍ਹਾਂ ਦੀਆਂ ਚਟਨੀਆਂ ਹੁਣ ਸਾਡੇ ਕੋਲ ਤਿਆਰ ਹੋ ਚੁੱਕੀਆਂ ਹਨ। ਤੁਸੀਂ ਵੀ ਇਹਨਾਂ ਤਰੀਕਿਆਂ ਨਾਲ ਚਟਨੀ ਨੂੰ ਜ਼ਰੂਰ ਬਣਾ ਕੇ ਦੇਖੋ ਤੇ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਕਿ ਤੁਹਾਡੀ ਚਟਨੀਆਂ ਕਿਸ ਤਰ੍ਹਾਂ ਦੀਆਂ ਬਣੀਆਂ। ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤੇ ਮੈਨੂੰ ਕਮੈਂਟਸ ਰਾਹੀਂ ਆਪਣਾ ਫੀਡਬੈਕ ਜ਼ਰੂਰ ਦਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।